ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਹੈ ਤੇ ਇਸ ਦੇ ਵਿੱਚ ਟੌਪਿਕ ਹੈ ਜੀ ਭਾਰਤੀ ਸੰਵਿਧਾਨ ਦੀਆਂ ਮਹੱਤਵਪੂਰਨ ਸੋਧਾਂ। ਇਹ ਸੋਧਾਂ PTET, Punjab Police, Cooperative Bank, master cadre ਤੇ ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਗੱਲ ਕਰਦੇ ਹਾਂ। ਭਾਰਤੀ ਸੰਵਿਧਾਨ ਵਿੱਚ ਕਿੰਨੀਆਂ ਸੋਧਾਂ ਹੋਈਆਂ ਹਨ, ਪ੍ਰਸ਼ਨ ਹੈ ਸਾਡਾ। ਸਤੰਬਰ ਦੋ ਹਜ਼ਾਰ ਤੇਈ ਤੱਕ ਇੱਕ ਸੌ ਛੇ ਸੋਧਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ ਭਾਰਤੀ ਸੰਵਿਧਾਨ ਵਿੱਚ। ਇਹਨਾਂ ਸਾਰੀਆਂ ਸੋਧਾਂ ਨੇ ਭਾਰਤੀ ਰਾਜਨੀਤੀ ਦੀ ਦਿਸ਼ਾ ਵਿੱਚ ਮਹੱਤਵਪੂਰਨ ਤਬਦੀਲੀਆਂ ਲਿਆਂਦੀਆਂ ਨੇ। ਆਓ ਇੱਕ ਸੌ ਛੇ ਜੋ ਭਾਰਤੀ ਸੰਵਿਧਾਨ ਦੀਆਂ ਸੋਧਾਂ ਨੇ, ਉਹਨਾਂ 'ਚ ਮਹੱਤਵਪੂਰਨ ਜਿਹੜੀਆਂ ਸੋਧਾਂ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ। ਪਹਿਲੀ ਸੋਧ ਐਕਟ, ਪਹਿਲਾ ਸੋਧ ਐਕਟ ਉੱਨੀ ਸੌ ਇਕਵੰਜਾ ਵਿੱਚ ਹੋਇਆ ਜੀ। ਇਹਦੇ ਵਿੱਚ ਕੀ ਸੀ ਕਿ ਰਾਜ ਨੂੰ ਸਮਾਜਿਕ ਤੌਰ ਤੇ ਪਛੜੀਆਂ ਸ਼੍ਰੇਣੀਆਂ ਦੀ ਤਰੱਕੀ ਲਈ ਵਿਸ਼ੇਸ਼ ਪ੍ਰਬੰਧ ਕਰਨ ਦਾ ਅਧਿਕਾਰ ਦਿੱਤਾ ਗਿਆ ਤੇ ਨੌਵੀਂ ਅਨੁਸੂਚੀ ਸ਼ਾਮਲ ਕੀਤੀ ਗਈ। ਪਹਿਲਾਂ ਅੱਠ ਅਨੁਸੂਚੀਆਂ ਸਨ, ਉੱਨੀ ਸੌ ਇਕਵੰਜਾ ਦੀ ਪਹਿਲੀ ਸੋਧ ਨਾਲ ਨੌਵੀਂ ਅਨੁਸੂਚੀ ਜੋੜ ਦਿੱਤੀ ਗਈ। ਧਾਰਾ ਨੌ ਇੱਕ ਬੋਲਣ ਤੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਵਿੱਚ ਪਾਬੰਦੀਆਂ ਲਈ ਤਿੰਨ ਹੋਰ ਆਧਾਰ ਸ਼ਾਮਲ ਕੀਤੇ ਗਏ: ਜਨਤਕ ਆਦੇਸ਼, ਵਿਦੇਸ਼ੀ ਰਾਜਾਂ ਨਾਲ ਦੋਸਤਾਨਾ ਸੰਬੰਧ, ਅਪਰਾਧ ਕਰਨ ਲਈ ਉਕਸਾਉਣਾ। ਮਹੱਤਵਪੂਰਨ ਸੋਧਾਂ ਦੇ ਬਾਰੇ ਹੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ। ਅਗਲੀ ਜਿਹੜੀ ਸੋਧ ਹੈ, ਇਸੇ ਸੋਧ ਦਾ ਇੱਕ ਹੋਰ ਹਿੱਸਾ ਹੈ ਜੀ, ਕਿਸੇ ਵੀ ਵਪਾਰ ਜਾਂ ਵਪਾਰ ਦਾ ਰਾਸ਼ਟਰੀਕਰਨ ਕਰਨ ਲਈ ਰਾਜ ਦੇ ਕਦਮ ਦੀ ਕਾਨੂੰਨਤਾ ਪੇਸ਼ ਕੀਤੀ ਗਈ ਹੈ ਅਤੇ ਵਪਾਰ ਅਤੇ ਵਪਾਰ ਦੇ ਅਧਿਕਾਰ ਦੀ ਉਲੰਘਣਾ ਦੇ ਆਧਾਰ ਤੇ ਇਸ ਨੂੰ ਅਯੋਗ ਨਹੀਂ ਕੀਤਾ ਜਾਵੇਗਾ। ਪਹਿਲੀ ਸੋਧ, ਪਹਿਲਾਂ ਅੱਠ ਅਨੁਸੂਚੀਆਂ ਸਨ, ਉੱਨੀ ਸੌ ਇਕਵੰਜਾ ਵਿੱਚ ਇੱਕ ਹੋਰ ਅਨੁਸੂਚੀ ਦਰਜ ਕੀਤੀ ਗਈ। ਸੱਤਵੀਂ ਸੋਧ ਐਕਟ ਉੱਨੀ ਸੌ ਛਪੰਜਾ, ਇਸ ਵਿੱਚ ਕੀ ਗਿਆ? ਦੋ ਜਾਂ ਦੋ ਤੋਂ ਵੱਧ ਰਾਜਾਂ ਦੇ ਲਈ ਇੱਕ ਸਾਂਝਾ ਹਾਈ ਕੋਰਟ ਹੋਣ ਦੀ ਵਿਵਸਥਾ ਕੀਤੀ ਗਈ। ਜਿਵੇਂ ਪੰਜਾਬ ਤੇ ਹਰਿਆਣਾ ਦਾ ਸਾਂਝਾ ਹਾਈ ਕੋਰਟ ਕਿੱਥੇ ਹੈ ਜੀ? ਚੰਡੀਗੜ੍ਹ ਵਿਖੇ। ਇੰਪੋਰਟੈਂਟ ਹੈ ਇਹ ਸੋਧ, ਹਾਈ ਕੋਰਟ ਦੋ ਰਾਜਾਂ ਦਾ ਸਾਂਝਾ ਹੋਵੇਗਾ। ਦਸਵੀਂ ਸੋਧ ਐਕਟ ਉੱਨੀ ਸੌ ਇਕਾਹਠ, ਦਾਦਰਾ ਨਗਰ ਅਤੇ ਹਵੇਲੀ ਨੂੰ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਭਾਰਤੀ ਸੰਘ ਵਿੱਚ ਸ਼ਾਮਲ ਕੀਤਾ ਗਿਆ ਸੀ।
ਦਸਵੀਂ ਸੋਧ ਰਾਹੀਂ ਇਹਨਾਂ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜਾ ਹੈ ਉਸ ਸੰਘ ਵਿੱਚ ਸ਼ਾਮਲ ਕੀਤਾ ਗਿਆ। ਬਾਰ੍ਹਵੀਂ ਸੋਧ ਐਕਟ ਉੱਨੀ ਸੌ ਬਾਹਠ, ਇਹ ਕੀ ਕਹਿੰਦਾ ਹੈ ਜੀ? ਗੋਆ, ਦਮਨ ਤੇ ਦੀਵ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਜੋਂ ਭਾਰਤੀ ਸੰਘ ਵਿੱਚ ਸ਼ਾਮਲ ਕੀਤਾ ਗਿਆ ਸੀ। ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਸੂਚੀ ਜਿਹੜੀ ਹੈ ਉਹ ਵਧਦੀ ਗਈ। ਹੁਣ ਗੋਆ, ਦਮਨ ਤੇ ਦੀਵ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਬਾਰ੍ਹਵੀਂ ਸੋਧ ਐਕਟ ਉੱਨੀ ਸੌ ਬਾਹਠ ਰਾਹੀਂ। ਤੇਰ੍ਹਵੀਂ ਸੋਧ ਐਕਟ ਕੀ ਕਹਿੰਦਾ ਹੈ ਉੱਨੀ ਸੌ ਬਾਹਠ? ਕਿ ਨਾਗਾਲੈਂਡ ਨੂੰ ਧਾਰਾ ਤਿੰਨ ਸੌ ਇਕਹੱਤਰ ਏ ਤਹਿਤ ਵਿਸ਼ੇਸ਼ ਦਰਜਾ ਦਿੱਤਾ ਗਿਆ। ਕਿਸ ਨੂੰ? ਨਾਗਾਲੈਂਡ ਨੂੰ। ਕਿਹੜੀ ਧਾਰਾ? ਤਿੰਨ ਸੌ ਇਕਹੱਤਰ ਏ ਦੇ ਤਹਿਤ। ਅਗਲੀ ਸੋਧ ਚੌਦ੍ਹਵੀਂ ਸੋਧ ਐਕਟ ਉੱਨੀ ਸੌ ਬਾਹਠ, ਪਾਂਡੀਚੇਰੀ ਨੂੰ ਭਾਰਤੀ ਸੰਘ ਵਿੱਚ ਸ਼ਾਮਲ ਕੀਤਾ ਗਿਆ। ਹਿਮਾਚਲ ਪ੍ਰਦੇਸ਼, ਮਨੀਪੁਰ, ਤ੍ਰਿਪੁਰਾ, ਗੋਆ, ਦਮਨ ਅਤੇ ਦੀਵ ਅਤੇ ਪਾਂਡੀਚੇਰੀ ਦੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਇੱਕ ਵਿਧਾਨ ਸਭਾ ਅਤੇ ਮੰਤਰੀ ਮੰਡਲ ਪ੍ਰਦਾਨ ਕੀਤਾ ਗਿਆ ਸੀ। ਕਿਹੜੇ ਸੋਧ ਐਕਟ ਦੇ ਅਧੀਨ? ਚੌਦ੍ਹਵੀਂ ਸੋਧ ਐਕਟ ਉੱਨੀ ਸੌ ਬਾਹਠ ਦੁਆਰਾ। ਅਗਲੀ ਸੋਧ ਉੱਨੀਵੀਂ ਸੋਧ ਐਕਟ ਮਹੱਤਵਪੂਰਨ ਹੈ, ਉੱਨੀ ਸੌ ਛਿਆਹਠ 'ਚ ਹੋਈ। ਚੋਣ ਟ੍ਰਿਬਿਊਨਲਾਂ ਦੀ ਪ੍ਰਣਾਲੀ ਨੂੰ ਖਤਮ ਕੀਤਾ ਗਿਆ ਅਤੇ ਹਾਈ ਕੋਰਟ ਨੂੰ ਚੋਣ ਪਟੀਸ਼ਨਰ ਤੇ ਸੁਣਵਾਈ ਕਰਨ ਦੀ ਸ਼ਕਤੀ ਦਿੱਤੀ ਗਈ। ਇੰਪੋਰਟੈਂਟ ਹੈ ਜੀ ਉੱਨੀਵੀਂ ਸੋਧ, ਚੋਣਾਂ ਨਾਲ ਸੰਬੰਧਿਤ ਹੈ ਕਿ ਚੋਣਾਂ ਨਾਲ ਸੰਬੰਧਿਤ ਜਿਹੜੀਆਂ ਪਟੀਸ਼ਨ ਨੇ ਉਹ ਹਾਈ ਕੋਰਟ ਸੁਣਵਾਈ ਕਰ ਸਕਦਾ ਹੈ। ਇੱਕੀਵੀਂ ਸੋਧ ਐਕਟ ਉੱਨੀ ਸੌ ਸਤਾਹਠ, ਸਿੰਧੀ ਭਾਸ਼ਾ ਨੂੰ ਭਾਰਤੀ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ, ਕਿਉਂਕਿ ਜਿਹੜੀ ਅੱਠਵੀਂ ਅਨੁਸੂਚੀ ਹੈ ਉਹ ਭਾਸ਼ਾ ਨਾਲ ਸੰਬੰਧਿਤ ਹੈ ਤੇ ਸਿੰਧੀ ਭਾਸ਼ਾ ਨੂੰ ਇਸ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ ਇੱਕੀਵੀਂ ਸੰਵਿਧਾਨਿਕ ਸੋਧ ਐਕਟ ਉੱਨੀ ਸੌ ਸਤਾਹਠ ਦੁਆਰਾ। ਚੌਵੀਵੀਂ ਸੋਧ ਐਕਟ ਉੱਨੀ ਸੌ ਇਕਹੱਤਰ 'ਚ ਕੀਤਾ ਗਿਆ। ਇਹ ਕੀ ਕਹਿੰਦਾ ਹੈ ਕਿ ਸੰਵਿਧਾਨਿਕ ਸੋਧ ਬਿੱਲ ਤੇ ਰਾਸ਼ਟਰਪਤੀ ਦੀ ਸਹਿਮਤੀ ਲਾਜ਼ਮੀ ਕਰ ਦਿੱਤੀ ਗਈ, ਕਿ ਕੋਈ ਵੀ ਸੋਧ ਬਿੱਲ ਪੇਸ਼ ਕੀਤਾ ਜਾਏਗਾ ਤਾਂ ਰਾਸ਼ਟਰਪਤੀ ਦੀ ਸਹਿਮਤੀ ਉਸ ਲਈ ਬਹੁਤ ਜ਼ਰੂਰੀ ਹੈ। ਪੱਚੀਵੀਂ ਸੋਧ ਐਕਟ ਉੱਨੀ ਸੌ ਇਕਹੱਤਰ, ਜਾਇਦਾਦ ਦੇ ਮੌਲਿਕ ਅਧਿਕਾਰ ਨੂੰ ਘਟਾ ਦਿੱਤਾ ਗਿਆ। ਪਹਿਲਾਂ ਜਾਇਦਾਦ ਇੱਕ ਮੌਲਿਕ ਅਧਿਕਾਰ ਸੀ, ਲੇਕਿਨ ਹੁਣ ਇਸ ਨੂੰ ਇਸ ਵਿੱਚੋਂ ਘਟਾ ਦਿੱਤਾ ਗਿਆ। ਅਗਲੀ ਜਿਹੜੀ ਸੋਧ ਹੈ ਉਸ ਬਾਰੇ ਦੇਖਦੇ ਹਾਂ, ਕਿਹੜੀ ਸੋਧ ਹੈ ਜੀ? ਇਕੱਤੀਵੀਂ ਸੋਧ ਐਕਟ ਉੱਨੀ ਸੌ ਬਹੱਤਰ। ਇਹ ਕੀ ਕਹਿੰਦੀ ਹੈ ਸੋਧ? ਕਿ ਲੋਕ ਸਭਾ ਸੀਟਾਂ ਪਹਿਲਾਂ ਕਿੰਨੀਆਂ ਸਨ? ਪੰਜ ਸੌ ਪੱਚੀ, ਹੁਣ ਵਧਾ ਕੇ ਕਿੰਨੀਆਂ ਕਰ ਦਿੱਤੀਆਂ ਗਈਆਂ? ਪੰਜ ਸੌ ਪੰਤਾਲੀ ਕਰ ਦਿੱਤੀਆਂ ਗਈਆਂ। ਲੋਕ ਸਭਾ ਦੀਆਂ ਸੀਟਾਂ ਵਿੱਚ ਵਾਧਾ ਕੀਤਾ ਗਿਆ, ਪੰਜ ਸੌ ਪੱਚੀ ਤੋਂ ਪੰਜ ਸੌ ਪੰਤਾਲੀ ਕਰ ਦਿੱਤੀਆਂ ਗਈਆਂ। ਪੈਂਤੀਵੀਂ ਸੋਧ ਐਕਟ ਉੱਨੀ ਸੌ ਚੁਹੱਤਰ, ਸਿੱਕਮ ਦਾ ਸੁਰੱਖਿਅਤ ਦਰਜਾ ਖਤਮ ਕਰ ਦਿੱਤਾ ਗਿਆ ਅਤੇ ਸਿੱਕਮ ਨੂੰ ਭਾਰਤ ਦੇ ਐਸੋਸੀਏਟ ਸਟੇਟ ਦਾ ਦਰਜਾ ਦਿੱਤਾ ਗਿਆ। ਛੱਤੀਵੀਂ ਸੋਧ ਐਕਟ ਉੱਨੀ ਸੌ ਪਚੱਤਰ, ਸਿੱਕਮ ਨੂੰ ਭਾਰਤ ਦਾ ਪੂਰਾ ਰਾਜ ਬਣਾ ਦਿੱਤਾ ਗਿਆ। ਪੈਂਤੀਵੀਂ ਤੇ ਛੱਤੀਵੀਂ ਸੋਧ ਐਕਟ ਜਿਹੜੀ ਹੈ ਉਹ ਸਿੱਕਮ ਦੇ ਨਾਲ ਸੰਬੰਧਿਤ ਹੈ ਤੇ ਸਿੱਕਮ ਨੂੰ ਭਾਰਤ ਦਾ ਇੱਕ ਪੂਰਾ ਰਾਜ, ਸੁਤੰਤਰ ਰਾਜ ਬਣਾ ਦਿੱਤਾ ਗਿਆ। ਇੰਪੋਰਟੈਂਟ ਹੈ ਸੋਧ। ਬਿਆਲੀਵੀਂ ਸੋਧ ਐਕਟ ਉੱਨੀ ਸੌ ਛਿਹੱਤਰ, ਕਿਉਂਕਿ ਬਿਆਲੀਵਾਂ ਸੋਧ ਐਕਟ ਭਾਰਤੀ ਸੰਵਿਧਾਨ ਦਾ ਸਭ ਤੋਂ ਵਿਆਪਕ ਸੋਧ ਐਕਟ ਹੈ, ਸਭ ਤੋਂ ਵਿਆਪਕ ਸੋਧ ਹੈ, ਇਸ ਲਈ ਇਸ ਨੂੰ ਮਿੰਨੀ ਸੰਵਿਧਾਨ ਵੀ ਕਿਹਾ ਜਾਂਦਾ ਹੈ। ਕੁਐਸਚਨ ਆਉਂਦਾ ਹੈ ਕਿ ਕਿਹੜੇ ਸੋਧ ਐਕਟ ਨੂੰ ਭਾਰਤ ਦਾ ਮਿੰਨੀ ਸੰਵਿਧਾਨ ਕਿਹਾ ਜਾਂਦਾ ਹੈ ਜੀ? ਬਿਆਲੀਵੀਂ ਸੋਧ ਐਕਟ ਹੈ ਜੀ ਉੱਨੀ ਸੌ ਛਿਹੱਤਰ। ਇੰਪੋਰਟੈਂਟ ਕੁਐਸਚਨ ਹੈ। ਇਕਾਹਠਵਾਂ ਸੋਧ ਐਕਟ ਉੱਨੀ ਸੌ ਉਨਾਨਵੇਂ, ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਲਈ ਵੋਟ ਪਾਉਣ ਦੀ ਉਮਰ ਇੱਕੀ ਸਾਲ ਤੋਂ ਘਟਾ ਕੇ ਕਿੰਨੀ ਕਰ ਦਿੱਤੀ ਗਈ? ਅਠਾਰਾਂ ਸਾਲ ਕਰ ਦਿੱਤੀ ਗਈ। ਪਹਿਲਾਂ ਵੋਟ ਪਾਉਣ ਦੀ ਉਮਰ ਇੱਕੀ ਸਾਲ ਹੁੰਦੀ ਸੀ, ਲੇਕਿਨ ਇਕਾਹਠਵੀਂ ਸੋਧ ਐਕਟ ਉੱਨੀ ਸੌ ਉਨਾਨਵੇਂ ਦੁਆਰਾ ਹੁਣ ਵੋਟ ਪਾਉਣ ਦੀ ਉਮਰ ਕਿੰਨੀ ਕਰ ਦਿੱਤੀ ਗਈ? ਅਠਾਰਾਂ ਸਾਲ ਕਰ ਦਿੱਤੀ ਗਈ। ਪੈਂਹਠਵੀਂ ਸੋਧ ਐਕਟ ਉੱਨੀ ਸੌ ਨੱਬੇ, ਐਸ ਸੀ ਐਸ ਟੀ ਲਈ ਇੱਕ ਬਹੁ ਮੈਂਬਰੀ ਰਾਸ਼ਟਰੀ ਕਮਿਸ਼ਨ ਦੀ ਸਥਾਪਨਾ ਕੀਤੀ ਗਈ ਅਤੇ ਐਸ ਟੀ ਅਤੇ ਐਸ ਸੀ ਲਈ ਇੱਕ ਵਿਸ਼ੇਸ਼ ਅਧਿਕਾਰੀ ਦੇ ਦਫ਼ਤਰ ਨੂੰ ਖਤਮ ਕਰ ਦਿੱਤਾ ਗਿਆ। ਐਸ ਸੀ ਐਸ ਟੀ ਲਈ ਹੁਣ ਇੱਕ ਰਾਸ਼ਟਰੀ ਕਮਿਸ਼ਨ, ਜਿਹੜਾ ਕਿ ਬਹੁ ਮੈਂਬਰੀ ਰਾਸ਼ਟਰੀ ਕਮਿਸ਼ਨ ਹੈ, ਉਸ ਦੀ ਸਥਾਪਨਾ ਪੈਂਹਠਵੀਂ ਸੋਧ ਐਕਟ ਉੱਨੀ ਸੌ ਨੱਬੇ ਦੁਆਰਾ ਕੀਤੀ ਗਈ। ਉਣਹੱਤਰਵੀਂ ਸੋਧ ਐਕਟ ਉੱਨੀ ਸੌ ਇਕਾਨਵੇਂ, ਦਿੱਲੀ ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਨੂੰ ਦਿੱਲੀ ਦੀ ਰਾਸ਼ਟਰੀ ਰਾਜਧਾਨੀ ਖੇਤਰ ਵਜੋਂ ਜਾਣਿਆ ਜਾਂਦਾ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਦਿੱਲੀ, ਉਸ ਨੂੰ ਦਿੱਲੀ ਦੀ ਰਾਸ਼ਟਰੀ ਰਾਜਧਾਨੀ ਖੇਤਰ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਉਣਹੱਤਰਵਾਂ ਉਣਹੱਤਰਵੀਂ ਸੋਧ ਐਕਟ ਦੁਆਰਾ ਕੀਤਾ ਗਿਆ। ਇਕਹੱਤਰਵੀਂ ਸੋਧ ਐਕਟ ਉੱਨੀ ਸੌ ਬਾਨਵੇਂ, ਕੋਕਨੀ, ਮਨੀਪੁਰੀ ਅਤੇ ਨੇਪਾਲੀ ਭਾਸ਼ਾਵਾਂ ਨੂੰ ਸੰਵਿਧਾਨ ਦੀ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ। ਤਾਂ ਇਸ ਤਰ੍ਹਾਂ ਸਰਕਾਰੀ ਭਾਸ਼ਾਵਾਂ ਦੀ ਕੁੱਲ ਗਿਣਤੀ ਕਿੰਨੀ ਹੋ ਗਈ? ਅਠਾਰਾਂ ਹੋ ਗਈ। ਕਿਹੜੇ ਸੰਵਿਧਾਨਿਕ ਸੋਧ ਐਕਟ ਦੁਆਰਾ? ਇਕਹੱਤਰਵੇਂ ਸੋਧ ਐਕਟ ਉੱਨੀ ਸੌ ਬਾਨਵੇਂ ਦੁਆਰਾ ਹੁਣ ਸਰਕਾਰੀ ਭਾਸ਼ਾ ਕਿੰਨੀਆਂ ਹੋ ਗਈਆਂ ਜੀ? ਅਠਾਰਾਂ ਹੋ ਗਈਆਂ। ਅੱਠਵੀਂ ਅਨੁਸੂਚੀ ਜਿਹੜੀ ਹੈ ਉਹ ਭਾਸ਼ਾ ਨਾਲ ਸੰਬੰਧਿਤ ਹੈ। ਤਿਹੱਤਰਵੀਂ ਸੋਧ ਐਕਟ ਉੱਨੀ ਸੌ ਬਾਨਵੇਂ, ਪੰਚਾਇਤੀ ਰਾਜ ਸੰਸਥਾਵਾਂ ਨੂੰ ਸੰਵਿਧਾਨਿਕ ਦਰਜਾ ਦਿੱਤਾ ਗਿਆ। ਪੰਚਾਇਤੀ ਰਾਜ ਸੰਸਥਾਵਾਂ ਅਤੇ ਉਹਨਾਂ ਨਾਲ ਸੰਬੰਧਿਤ ਵਿਵਸਥਾਵਾਂ ਨੂੰ ਮਾਨਤਾ ਦੇਣ ਲਈ ਭਾਰਤੀ ਸੰਵਿਧਾਨ ਵਿੱਚ ਇੱਕ ਨਵਾਂ ਭਾਗ ਨੌ ਅਤੇ ਗਿਆਰ੍ਹਵੀਂ ਅਨੁਸੂਚੀ ਸ਼ਾਮਲ ਕੀਤੀ ਗਈ। ਤਿਹੱਤਰਵੀਂ ਸੰਵਿਧਾਨਿਕ ਸੋਧ ਦੁਆਰਾ ਅਨੁਸੂਚੀਆਂ ਵਿੱਚ ਗਿਆਰ੍ਹਵੀਂ ਅਨੁਸੂਚੀ ਜਿਹੜੀ ਹੈ ਉਹ ਸ਼ਾਮਲ ਕਰ ਦਿੱਤੀ ਗਈ ਉੱਨੀ ਸੌ ਬਾਨਵੇਂ ਵਿੱਚ। ਇੰਪੋਰਟੈਂਟ ਹੈ ਜੀ, ਪੰਚਾਇਤਾਂ ਨਾਲ ਸੰਬੰਧਿਤ ਇਹ ਐਕਟ ਹੈ। ਚੁਹੱਤਰਵੀਂ ਸੋਧ ਐਕਟ ਉੱਨੀ ਸੌ ਬਾਨਵੇਂ, ਸ਼ਹਿਰੀ ਸਥਾਨਕ ਸੰਸਥਾਵਾਂ ਨੂੰ ਸੰਵਿਧਾਨਿਕ ਦਰਜਾ ਦਿੱਤਾ ਗਿਆ। ਭਾਰਤੀ ਸੰਵਿਧਾਨ ਵਿੱਚ ਇੱਕ ਨਵਾਂ ਭਾਗ ਨੌ ਏ ਅਤੇ ਬਾਰ੍ਹਵੀਂ ਅਨੁਸੂਚੀ ਸ਼ਾਮਲ ਕੀਤੀ ਗਈ। ਪਹਿਲਾਂ ਕਿੰਨੀਆਂ ਅਨੁਸੂਚੀਆਂ ਸਨ? ਅੱਠ ਅਨੁਸੂਚੀਆਂ ਸਨ। ਤਿਹੱਤਰਵੀਂ ਰਾਹੀਂ ਗਿਆਰ੍ਹਵੀਂ ਅਨੁਸੂਚੀ ਤੇ ਚੁਹੱਤਰਵੀਂ ਸੋਧ ਰਾਹੀਂ ਬਾਰ੍ਹਵੀਂ ਅਨੁਸੂਚੀ ਜਿਹੜੀ ਹੈ ਅਨੁਸੂਚੀਆਂ ਦੀ ਜਿਹੜੀ ਲਿਸਟ 'ਚ ਦਰਜ ਕਰ ਦਿੱਤੀ ਗਈ। ਛਿਆਸਵੀਂ ਸੋਧ ਐਕਟ ਦੋ ਹਜ਼ਾਰ ਦੋ, ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਲਈ ਮੁੱਢਲੀ ਸਿੱਖਿਆ ਨੂੰ ਮੌਲਿਕ ਅਧਿਕਾਰ ਬਣਾਇਆ ਗਿਆ। ਭਾਵ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਲਈ ਮੁੱਢਲੀ ਸਿੱਖਿਆ ਜੋ ਹੈ ਲਾਜ਼ਮੀ ਕਰ ਦਿੱਤੀ ਗਈ ਕਿ ਹਰ ਇੱਕ ਬੱਚਾ ਛੇ ਤੋਂ ਚੌਦਾਂ ਸਾਲ ਦਾ ਹੈ, ਉਹਨਾਂ ਦੇ ਲਈ ਮੁੱਢਲੀ ਸਿੱਖਿਆ ਪ੍ਰਾਪਤ ਕਰਨਾ ਮੌਲਿਕ ਅਧਿਕਾਰ ਬਣਾ ਦਿੱਤਾ ਗਿਆ ਛਿਆਸਵੀਂ ਸੋਧ ਐਕਟ ਦੋ ਹਜ਼ਾਰ ਦੋ ਦੁਆਰਾ। ਇੰਪੋਰਟੈਂਟ ਐਕਟ ਹੈ ਜੀ, ਇੰਪੋਰਟੈਂਟ ਸੋਧ ਹੈ ਜੀ ਇਹ। ਅਨੁਛੇਦ ਇਕਵੰਜਾ ਏ ਦੇ ਤਹਿਤ ਇੱਕ ਨਵਾਂ ਬੁਨਿਆਦੀ ਫਰਜ਼ ਜੋੜਿਆ ਗਿਆ। ਉਹ ਕੀ ਸੀ? ਕਿ ਇਹ ਭਾਰਤ ਦੇ ਹਰ ਨਾਗਰਿਕ ਦਾ ਫਰਜ਼ ਹੋਵੇਗਾ ਜੋ ਮਾਤਾ ਜਾਂ ਪਿਤਾ ਜਾਂ ਸਰਪ੍ਰਸਤ ਹੈ, ਆਪਣੇ ਬੱਚੇ ਜਾਂ ਵਾਰਡ ਨੂੰ ਛੇ ਤੋਂ ਚੌਦਾਂ ਸਾਲ ਦੀ ਉਮਰ ਦੇ ਵਿਚਕਾਰ ਸਿੱਖਿਆ ਦੇ ਮੌਕੇ ਪ੍ਰਦਾਨ ਕਰਨਾ। ਭਾਵ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਦੇ ਲਈ ਮੁੱਢਲੀ ਸਿੱਖਿਆ ਹੈ ਉਹ ਲਾਜ਼ਮੀ ਕਰ ਦਿੱਤੀ ਗਈ। ਇੰਪੋਰਟੈਂਟ ਕੁਐਸਚਨ ਹੈ ਜੀ ਇਹ, ਇੰਪੋਰਟੈਂਟ ਸੋਧ ਹੈ। ਬਾਨਵੇਂ ਸੋਧ ਐਕਟ ਦੋ ਹਜ਼ਾਰ ਤਿੰਨ, ਬੋਡੋ, ਡੋਗਰੀ, ਮੈਥਲੀ ਤੇ ਸੰਥਾਲੀ ਨੂੰ ਅੱਠਵੀਂ ਅਨੁਸੂਚੀ ਵਿੱਚ ਦਰਜ ਕੀਤਾ ਗਿਆ। ਇਸ ਤਰ੍ਹਾਂ ਕੁੱਲ ਸਰਕਾਰੀ ਭਾਸ਼ਾ ਪਹਿਲਾਂ ਕਿੰਨੀਆਂ ਸਨ? ਅਠਾਰਾਂ। ਹੁਣ ਇਹ ਵੱਧ ਕੇ ਕਿੰਨੀਆਂ ਹੋ ਗਈਆਂ? ਬਾਈ ਹੋ ਗਈਆਂ। ਭਾਰਤੀ ਸੰਵਿਧਾਨ ਵਿੱਚ ਬਾਈ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ। ਪਚਾਨਵੇਂ ਸੋਧ ਐਕਟ ਦੋ ਹਜ਼ਾਰ ਨੌ, ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਸੀਟਾਂ ਦਾ ਰਾਖਵਾਂਕਰਨ ਅਤੇ ਲੋਕ ਸਭਾ ਤੇ ਵਿਧਾਨ ਸਭਾਵਾਂ ਵਿੱਚ ਐਂਗਲੋ ਇੰਡੀਅਨ ਲਈ ਵਿਸ਼ੇਸ਼ ਨੁਮਾਇੰਦਗੀ ਨੂੰ ਦਸ ਸਾਲਾਂ ਦੀ ਮਿਆਦ ਲਈ, ਭਾਵ ਦੋ ਹਜ਼ਾਰ ਵੀਹ ਆਰਟੀਕਲ ਤਿੰਨ ਸੌ ਚੌਂਤੀ ਤੱਕ ਵਧਾ ਦਿੱਤਾ ਗਿਆ। ਇੰਪੋਰਟੈਂਟ ਜਿਹੜੇ ਨੇ ਸੋਧ, ਇਸ ਵੀਡੀਓ ਵਿੱਚ ਮੈਂ ਉਹਨਾਂ ਸੋਧਾਂ ਦੀ ਹੀ ਗੱਲ ਕਰਾਂਗੀ। ਇੱਕ ਸੌ ਇੱਕੀਵੀਂ ਇੱਕ ਸੌ ਇੱਕ ਸੌਰੀ ਇੱਕ ਸੌ ਇੱਕ ਸੋਧ ਐਕਟ ਦੋ ਹਜ਼ਾਰ ਸੋਲਾਂ, ਵਸਤੂ ਅਤੇ ਸੇਵਾ ਟੈਕਸ, ਜਿਹਨੂੰ ਆਪਾਂ ਜੀ ਐਸ ਟੀ ਕਹਿੰਦੇ ਹਾਂ, ਉਹ ਲਾਗੂ ਕੀਤਾ ਗਿਆ। ਜੀ ਐਸ ਟੀ ਸਾਰੇ ਦੇਸ਼ ਦੇ ਵਿੱਚ ਇੱਕ ਸੌ ਇੱਕ ਸੋਧ ਐਕਟ ਦੋ ਹਜ਼ਾਰ ਸੋਲਾਂ ਦੁਆਰਾ ਲਾਗੂ ਕੀਤਾ ਗਿਆ ਔਰ ਜੀ ਐਸ ਟੀ ਦੇ ਬਾਰੇ ਮੇਰੀ ਇੱਕ ਅਲੱਗ ਵੀਡੀਓ ਬਣਾਈ ਹੋਈ ਹੈ, ਬੜਾ ਵਿਸਥਾਰ ਵਿੱਚ ਜੀ ਐਸ ਟੀ ਬਾਰੇ ਦੱਸਿਆ ਗਿਆ ਹੈ, ਤੁਸੀਂ ਉਹ ਜ਼ਰੂਰ ਦੇਖੋ। ਇੱਕ ਸੌ ਤਿੰਨ ਸੋਧ ਐਕਟ ਦੋ ਹਜ਼ਾਰ ਉੱਨੀ ਧਾਰਾ ਪੰਜ ਪੰਦਰਾਂ ਦੀ ਧਾਰਾ ਚਾਰ ਅਤੇ ਪੰਜ ਦੇ ਵਿੱਚ ਦਰਸਾਏ ਵਰਗਾਂ ਤੋਂ ਇਲਾਵਾ ਨਾਗਰਿਕਾਂ ਦੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਲਈ ਵੱਧ ਤੋਂ ਵੱਧ ਦਸ ਪ੍ਰਤੀਸ਼ਤ ਰਾਖਵਾਂਕਰਨ, ਅਰਥਾਤ ਨਾਗਰਿਕਾਂ ਦੀਆਂ ਸਮਾਜਿਕ ਅਤੇ ਵਿੱਦਿਅਕ ਤੌਰ ਤੇ ਪਛੜੀਆਂ ਸ਼੍ਰੇਣੀਆਂ ਜਾਂ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਤੋਂ ਇਲਾਵਾ ਹੋਰ ਵਰਗਾਂ ਦੇ ਲੋਕ। ਇੱਕ ਸੌ ਚਾਰ ਸੋਧ ਐਕਟ ਦੋ ਹਜ਼ਾਰ ਵੀਹ, ਲੋਕ ਸਭਾ ਅਤੇ ਰਾਜ ਵਿਧਾਨ ਸਭਾਵਾਂ ਵਿੱਚ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਲਈ ਸੀਟਾਂ ਦੀ ਮਿਆਦ ਪੁੱਗਣ ਦੀ ਸਮਾਂ ਸੀਮਾ ਸੱਤਰ ਸਾਲ ਤੋਂ ਵਧਾ ਕੇ ਕਿੰਨੀ ਕਰ ਦਿੱਤੀ ਗਈ ਜੀ? ਅੱਸੀ ਸਾਲ ਕਰ ਦਿੱਤੀ ਗਈ। ਇੰਪੋਰਟੈਂਟ ਸੋਧਾਂ ਦੇ ਬਾਰੇ ਹੀ ਆਪਾਂ ਇਸ ਵੀਡੀਓ ਵਿੱਚ ਚਰਚਾ ਕਰ ਰਹੇ ਹਾਂ। ਲੋਕ ਸਭਾ ਅਤੇ ਵਿਧਾਨ ਸਭਾਵਾਂ ਵਿੱਚ ਐਂਗਲੋ ਇੰਡੀਅਨ ਭਾਈਚਾਰੇ ਲਈ ਰਾਖਵੀਆਂ ਸੀਟਾਂ ਹਟਾ ਦਿੱਤੀਆਂ ਗਈਆਂ। ਲੋਕ ਸਭਾ ਅਤੇ ਵਿਧਾਨ ਸਭਾ 'ਚ ਪਹਿਲਾਂ ਐਂਗਲੋ ਇੰਡੀਅਨ ਸੀਟਾਂ ਹੁੰਦੀਆਂ ਸਨ, ਲੇਕਿਨ ਹੁਣ ਇਹਨਾਂ ਦੀਆਂ ਸੀਟਾਂ ਜਿਹੜੀਆਂ ਹੈ ਤੋਂ ਹਟਾ ਦਿੱਤੀਆਂ ਗਈਆਂ। ਅਗਲੀ ਸੋਧ ਇੱਕ ਸੌ ਪੰਜ ਸੋਧ ਐਕਟ ਦੋ ਹਜ਼ਾਰ ਇੱਕੀ 'ਚ ਹੋਈ ਹੈ ਜੀ। ਸਮਾਜਿਕ ਅਤੇ ਵਿੱਦਿਅਕ ਤੌਰ ਤੇ ਪਛੜੀਆਂ ਸ਼੍ਰੇਣੀਆਂ, ਜਿਹੜੀਆਂ ਕੀ ਨੇ ਐਸ ਸੀ ਬੀ ਸੀ ਦੀਆਂ ਸੂਚੀਆਂ ਤਿਆਰ ਕਰਨ ਦੀ ਰਾਜ ਸਰਕਾਰਾਂ ਦੀ ਸ਼ਕਤੀ ਨੂੰ ਬਹਾਲ ਕਰ ਦਿੱਤਾ ਗਿਆ। ਇੰਪੋਰਟੈਂਟ ਸੋਧ ਹੈ ਜੀ, ਦੋ ਹਜ਼ਾਰ ਇੱਕੀ 'ਚ ਹੋਈ ਹੈ। ਔਰ ਲਾਸਟ ਸੋਧ ਇੱਕ ਸੌ ਛੇ, ਇੱਕ ਸੌ ਛੇ ਸੋਧ, ਜਿਹੜੀ ਕਿ ਭਾਰਤੀ ਸੰਵਿਧਾਨ 'ਚ ਹੁਣ ਤੱਕ ਇੱਕ ਸੌ ਛੇ ਸੋਧਾਂ ਹੋਈਆਂ ਨੇ, ਦੋ ਹਜ਼ਾਰ ਤੇਈ 'ਚ ਹੋਈ ਹੈ। ਇਹ ਕੀ ਕਹਿੰਦੀ ਹੈ? ਇਹ ਇੱਕ ਮਹਿਲਾ ਰਿਜ਼ਰਵੇਸ਼ਨ ਬਿੱਲ ਸੀ, ਜਿਸ ਵਿੱਚ ਐਸ ਸੀ ਅਤੇ ਐਸ ਟੀ ਲਈ ਰਾਖਵੀਆਂ ਸੀਟਾਂ ਸਮੇਤ ਲੋਕ ਸਭਾ, ਰਾਜ ਵਿਧਾਨ ਸਭਾਵਾਂ, ਰਾਸ਼ਟਰੀ ਰਾਜਧਾਨੀ ਖੇਤਰ ਦਿੱਲੀ ਦੀਆਂ ਵਿਧਾਨ ਸਭਾਵਾਂ ਦੀਆਂ ਸਾਰੀਆਂ ਸੀਟਾਂ ਦਾ ਇੱਕ ਤਿਹਾਈ ਹਿੱਸਾ ਕਿੰਨਾਂ ਲਈ ਰਾਖਵਾਂ ਕਰ ਦਿੱਤਾ ਗਿਆ? ਔਰਤਾਂ ਲਈ ਰਾਖਵਾਂ ਕਰ ਦਿੱਤਾ ਗਿਆ। ਬੜੀ ਹੀ ਮਹੱਤਵਪੂਰਨ ਸੋਧ, ਜਿਹਨੂੰ ਮਹਿਲਾ ਰਿਜ਼ਰਵੇਸ਼ਨ ਬਿੱਲ ਵੀ ਕਿਹਾ ਜਾਂਦਾ ਹੈ ਜੀ, ਇੱਕ ਸੌ ਛੇਵੀਂ ਸੋਧ ਜਿਹੜੀ ਕਿ ਦੋ ਹਜ਼ਾਰ ਤੇਈ ਵਿੱਚ ਕੀਤੀ ਗਈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਭਾਰਤੀ ਸੰਵਿਧਾਨ ਵਿੱਚ ਜਿਹੜੀਆਂ ਕਿ ਹੁਣ ਤੱਕ ਇੱਕ ਸੌ ਛੇ ਸੰਵਿਧਾਨਿਕ ਸੋਧਾਂ ਹੋ ਚੁੱਕੀਆਂ ਹਨ, ਉਹਨਾਂ ਵਿੱਚੋਂ ਮਹੱਤਵਪੂਰਨ ਸੋਧਾਂ ਦੀ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ, ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਤੇ ਵੀ ਤੁਹਾਨੂੰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਹੋ ਜਾਣਗੀਆਂ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ, ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।